ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਹਰ ਜਗ੍ਹਾ ਗਲੀਆਂ, ਸੜਕਾਂ, ਬਾਜ਼ਾਰਾਂ ਅਤੇ ਚੌਂਕਾਂ ਵਿੱਚ ਲੱਗੇ ਕੂੜੇ ਦੇ ਢੇਰ ਸ਼ਹਿਰ ਵਾਸੀਆਂ ਲਈ ਬਿਮਾਰੀਆਂ ਦਾ ਅੱਡਾ ਬਣੇ ਹੋਏ ਹਨ ਅਤੇ ਪ੍ਰਸ਼ਾਸਨ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ, ਜਿਸ ਦੇ ਚੱਲਦਿਆਂ ਲੋਕਾਂ ਵੱਲੋਂ ਸਾਡੀ Fastway ਟੀਮ ਨਿਊਜ਼ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪ੍ਰਸ਼ਾਸਨ ਲਈ ਕਹਿਣ ਲਈ ਸਮਾਰਟ ਸਿਟੀ ਹੈ, ਪਰ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਉਹ ਸਮਾਰਟ ਸਿਟੀ ਨੂੰ ਬਿਆਨ ਕਰਦੇ ਹਨ, ਜਿਸ ਬਾਰੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ।
ਸੀਵਰੇਜ ਜਿਹੜੇ ਭਰੇ ਪਏ ਆ ਬਿਲਕੁਲ, ਨਾ ਕੋਈ ਸਫਾਈ ਹੋ ਰਹੀ, ਨਾ ਕੱਖ ਹੋ ਰਹੀ ਹੈ। ਗਲੀਆਂ ਵੀ ਦੇਖੋ ਤੁਸੀਂ, ਇਹ ਸੀਵਰੇਜ, ਪਾਣੀ ਦੀਆਂ ਪਾਈਪਾਂ ਦੇਖੋ, ਮੋਰੀ ਦੇ ਵਿੱਚ ਕੱਢੀਆਂ ਹੋਈਆਂ। ਮੋਰੀ ਦਾ ਪਾਣੀ ਤੇ ਉਹ ਸੀਵਰੇਜ ਦਾ ਪਾਣੀ ਇਕੱਠਾ ਹੀ ਜਾ ਰਿਹਾ ਤੇ ਤਾਂ ਵੀ ਲੋਕੀ ਬਿਮਾਰ ਹੁੰਦੇ ਪਏ ਆ। ਚਾਹੀਦਾ ਇਹੋ ਹੀ ਆ ਵੀ ਨਵੀਆਂ ਪਾਈਪਾਂ ਪਾਈਆਂ ਜਾਣ, ਗਲੀਆਂ ਸੀਵਰੇਜ ਸਾਫ਼ ਕਰਾਏ ਜਾਣ, ਵੀ ਜਿਨ੍ਹਾਂ ਲੋਕਾਂ ਦਾ ਜੀਵਨ ਜਿਹੜਾ ਹੈਗਾ ਸਵੱਛ ਬਣੇ ਜਾ ਕੇ, ਹੋਰ ਕੀ।
ਭਾਈ ਕਟਰਾ ਦੁੱਲੋ ਜੀ ਗਲੀ। ਇੱਥੇ ਮਹਾਰਾਜ ਟੁੱਟੀਆਂ ਭੱਜੀਆਂ ਸੜਕਾਂ ਗਈਆਂ ਜੇ। ਆਏ ਦਿਨ ਬੱਚੇ, ਲੇਡੀਜ਼, ਬਜ਼ੁਰਗ ਵਿਚਾਰੇ ਗਿਰਦੇ ਰਹਿੰਦੇ ਇੱਥੇ, ਤੇ ਇੱਥੇ ਕੂੜੇ ਦੀ ਬਹੁਤ ਗੰਦਗੀ ਫੈਲੀ ਹੋਈ ਹੈ।
ਢੇਰੀਆਂ ਲੱਗੀਆਂ ਹੋਈਆਂ।
ਢੇਰੀਆਂ ਤੋਂ ਮੱਛਰ ਬਹੁਤ ਹੈ ਇੱਧਰ। ਗਲੀਆਂ ਦੇ ਵਿੱਚ ਨਾ ਜਮਾਦਾਰ ਕੋਈ ਝਾੜੂ ਮਾਰਨ ਵਾਲਾ ਆਉਂਦਾ, ਚਾਰ ਚਾਰ ਦਿਨ ਵੜਦਾ ਨਹੀਂ। ਤੇ ਇਹਨਾਂ ਦਾ ਖਿਆਲ ਕੀਤਾ ਜਾਵੇ ਕਿ ਮੱਛਰ ਦੀ ਬਹਾਰ ਹੈ ਤੇ ਬੱਚੇ ਘੁੰਮਦੇ ਫਿਰਦੇ ਆ, ਸਪਰੇਅ ਕਰਨਾ ਚਾਹੀਦਾ। ਤੇ ਆਏ ਦਿਨ ਸਾਡੇ ਇਲਾਕੇ 'ਚ ਪ੍ਰੋਬਲਮ ਇਹੀ ਹੈ ਕਿ ਨਾਲੀਆਂ ਭਰੀਆਂ ਰਹਿੰਦੀਆਂ, ਵੇਖੋ ਗੋਡੇ ਗੋਡੇ।
ਗਲੀ ਸਿਕੰਦਰਾ ਬਾਹਰ ਖਲੋਤੇ ਹਾਂ ਆਪਾਂ ਭਾਜੀ। ਭਾਜੀ, ਇੱਥੇ ਅੱਜ ਦੀ ਗੱਲ ਨਹੀਂ ਗੀ, ਆਹ ਸਾਲਾ ਸਾਲ ਹੀ ਗੱਲ ਹੈ, ਇੱਥੇ ਕਦੀ ਪਾਣੀ ਦੀ ਸਮੱਸਿਆ ਹੱਲ ਹੀ ਨਹੀਂ ਹੋਈ। ਸੜਕਾਂ ਤੇ ਪਾਣੀ ਲੱਗਾ ਰਹਿੰਦਾ ਜੇ, ਸੀਵਰ ਬੰਦ ਰਹਿੰਦੇ ਜੇ, ਹਾਂਜੀ, ਗਲੀਆਂ ਦੇ ਚੈਂਬਰ ਬੰਦ ਰਹਿੰਦੇ ਜੇ, ਸੜਕਾਂ ਟੁੱਟੀ ਹੈ। ਅੱਗੋਂ ਇਹ ਹੋਰ ਮਹੀਨੇ 2 ਮਹੀਨਿਆਂ ਨੂੰ ਬਰਸਾਤੀ ਮੌਸਮ ਆ ਰਿਹਾ, ਬੁਰੇ ਹਾਲ ਹੋਏ ਨੇ ਭਾਜੀ। ਪ੍ਰਸ਼ਾਸਨ ਕੋਲ ਇਹੀ ਮੰਗ ਹੈ ਭਾਜੀ ਕਿ ਆਪਣਾ ਇੱਧਰ ਵੀ ਸਾਡੇ ਇਲਾਕੇ ਵੱਲ ਵੀ ਧਿਆਨ ਦਿੱਤਾ ਜਾਵੇ ਔਰ ਇਹਨੂੰ ਸੁਧਾਰਿਆ ਜਾਵੇ। ਇੰਨੇ ਸਾਲਾਂ 'ਚ ਜਿਹੜੀ ਪ੍ਰੋਬਲਮ ਹੈ, ਦਿੱਕਤ ਇੱਥੇ ਇਲਾਕੇ 'ਚ, ਉਹ ਸਹੀ ਕੀਤੀ ਜਾਵੇ।
ਗਲੀ ਖਟੀਕਾਂ ਵਾਲੀ ਕਟਰਾ ਦੁੱਲੋ ਦੇ ਅੰਦਰ ਮਾਵਾਂ ਵਾਲੀ ਗਲੀ ਦੇ ਨਾਮ ਮਸ਼ਹੂਰ ਹੈ ਜੀ। ਉੱਥੇ ਸੀਵਰੇਜ ਹਰ ਵੇਲੇ ਜਾਮ ਰਹਿੰਦਾ। ਸੀਵਰੇਜ ਢੱਕਣ ਸਾਰੇ ਟੁੱਟੇ ਪਏ ਨੇ, ਕੋਈ ਲੈਵਲ ਨਹੀਂ ਹੈਗਾ। ਲੈਵਲ ਹੋਵੇ ਤਾਂ ਕਿ ਇੱਥੇ ਆਏ ਗਏ ਬੰਦੇ ਡਿੱਗੇ ਰਹਿੰਦੇ ਨੇ। ਇਸ ਇਲਾਕੇ ਨੂੰ ਘੱਟੋ ਘੱਟ ਪੰਜ ਸਕੂਲ ਪੈਂਦੇ ਨੇ, ਟੈਗੋਰ ਮਾਡਲ ਸਕੂਲ, ਆਰਿਆ ਸਮਾਜ ਸਕੂਲ, ਸਰਸਵਤੀ ਸਕੂਲ, ਹਿੰਦੂ ਸਭਾ, ਅਰੁਣ ਰਸ਼ਮੀ। ਪਰ ਕਿਸੇ ਵੀ ਪਾਰਟੀ ਦਾ, ਕਈ ਪਾਰਟੀਆਂ ਆਈਆਂ, ਕਈ ਪਾਰਟੀਆਂ ਗਈਆਂ, ਕਿਸੇ ਵੀ ਪਾਰਟੀ ਨੂੰ ਇਸ ਬਾਰੇ ਕੋਈ ਖਿਆਲ ਨਹੀਂ ਆਇਆ।
ਮਹੱਲਾ ਸੁਨਿਆਰੇ ਵਾਲਾ ਖੂਹ ਜੇ, ਗਲੀ ਕਲਾਲਾਂ ਵਾਲੀ, ਤੇ ਨਾਲੀਆਂ ਜਿਹੜੀਆਂ ਹੈਗੀਆਂ ਇੰਨੀਆਂ ਗੰਦੀਆਂ, ਕੋਈ ਸਾਫ਼ ਹੀ ਨਹੀਂ ਕਰਦਾ, ਕੂੜਾ ਇੰਨਾ ਵਿੱਚ ਹੈਗਾ ਜੇ। ਤੇ ਜੇ ਕਰਨਗੇ ਤੇ ਉਹ ਇੱਕ ਥਾਂ ਤੇ ਇਕੱਠਾ ਕਰਕੇ ਰੱਖ ਜਾਣਗੇ, ਬਾਹਰ ਬਹਿ ਨਹੀਂ ਸਕਦੇ ਆਪਾਂ। ਫਿਰ ਉਹ ਜਿਹੜੀ ਪਾਣੀ ਵਾਲੀ ਪਾਈਪ ਹੈ, ਉਹ ਨਾਲੀ ਦੇ ਪਾਣੀ ਦੇ ਵਿੱਚ ਹੈਗੀਆਂ, ਉਹ ਅਸੀਂ ਪੀਂਦੇ ਪਏ ਹਾਂ ਪਾਣੀ ਗੰਦਾ।
ਕਹਿਣ ਨੂੰ ਸਮਾਰਟ ਸਿਟੀ, ਪਰ ਹਾਲ ਬਦ ਨਾਲੋਂ ਬੱਤਰ। ਜਿਹੜੀਆਂ ਤਸਵੀਰਾਂ ਮੂੰਹੋਂ ਬੋਲਦੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ।
ਬਿਲਕੁਲ, ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਦੇ ਇਲਾਕੇ ਦੀਆਂ ਗਲੀਆਂ, ਬਾਜ਼ਾਰਾਂ, ਮੁਹੱਲੇ ਦੇ ਛੋਟੀਆਂ-ਛੋਟੀਆਂ ਗਲੀਆਂ ਤੁਸੀਂ ਦੇਖ ਰਹੇ ਜੇ, ਸੀਵਰੇਜ ਬਲੋਕ ਹੈ, ਕਿਤੇ ਨਾਲੀਆਂ ਖੁੱਲੀਆਂ ਪਈਆਂ ਨੇ, ਬਦਬੂ ਭਰਾ ਹਾਲ ਬਣਿਆ ਪਿਆ, ਨਰਕ ਭਰੀ ਜ਼ਿੰਦਗੀ ਲੋਕ ਮਜਬੂਰ ਨੇ ਜੀਣ ਨੂੰ। ਤੇ ਲੋਕਾਂ ਦੀ ਸਾਡੀ ਟੀਮ ਨਾਲ ਗੱਲਬਾਤ ਕਰਦੇ ਇੱਕੋ ਹੀ ਆਖਣਾ ਕਿ ਸਰਕਾਰ ਪ੍ਰਸ਼ਾਸਨ ਨੂੰ ਚਾਹੀਦਾ ਇੱਧਰ ਕਿਤੇ ਧਿਆਨ ਦੇਣ, ਜਿਹੜੇ ਸੀਵਰੇਜ ਬਲੋਕ ਹੈ ਉਹਨਾਂ ਨੂੰ ਕਿਤੇ ਪਾਣੀ ਦੀ ਨਿਕਾਸੀ ਕਿਤੇ ਹੋਣੀ ਚਾਹੀਦੀ ਹੈ, ਤਾਂ ਜੋ ਲੋਕਾਂ ਨੂੰ ਜਿਹੜੀ ਮੁਸੀਬਤ ਬਣੀ ਪਈ ਹੈ ਉਹ ਨਾ ਆਵੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਹੈ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।